ਕਿਹਨਾਂ ਨੇ ਪਾਇਆ ਚਾਰਾ ਉਹ ਬੀਬਾ ਐਂ ਦੱਸ, ਕਮੇਟੀ ਪਾ ਕੇ ਸ- ਸਮਾਜ ਸੇਵੀ ਸੰਸਥਾਵਾਂ ਪਾ ਗਈਆਂ ਕਿ ਗਊਸ਼ਾਲਾ ਨੇ ਪਾਇਆ?
ਨਹੀਂ, ਮੁੰਡਾ ਚੀਕੂ ਹੈ ਤੇ ਆ ਮਹਾਜਨ ਆਉਂਦੇ ਜੀ ਬਠਿੰਡੇ ਦੇ, ਪਾ ਕੇ ਜਾਂਦੇ ਆ ਸੁਬਾਹ ਡੇਲੀ।
ਐਂ ਦੱਸੋ ਨਾ ਜੀ, ਬਠਿੰਡਿਓਂ ਮੁੰਡੇ ਆਉਂਦੇ ਆ, ਸੇਵਾਦਾਰ ਆਉਂਦੇ ਆ, ਉਹ ਗਊਸ਼ਾਲਾ ਨਹੀਂ ਪਾਉਂਦੇ।
ਡੇਲੀ ਪਾ ਕੇ ਜਾਂਦੇ। ਅੱਜ ਇੱਕ ਤੂੜੀ ਦੀ ਟਰਾਲੀ ਤੇ ਮੱਕੀ ਦੇ ਚਾਰ ਦੀ ਟਰਾਲੀ ਵੀ ਪਾ ਕੇ ਗਏ ਆ ਜੀ ਅੱਜ।
ਪਰ ਜੇ ਅਸੀਂ ਇਹ ਸੋਚੀਏ ਵੀ ਅੱਜ ਤਨਖਾਹ ਨਹੀਂ ਮਿਲੀ, ਅਸੀਂ ਅੱਜ ਦਾ ਕੰਮ ਹੀ ਨਾ ਕਰੀਏ, ਫਿਰ ਤਾਂ ਅਸੀਂ ਉਸ ਚੀਜ਼ ਦੇ ਤਨਖਾਹ ਲੈਣ ਦੇ ਹੱਕਦਾਰ ਹੀ ਨਹੀਂ। ਫਿਰ ਇਹ ਮੈਡਮ ਕੋਈ ਸਮਾਨ ਦਾ ਮੈਟਰ ਨਹੀਂ ਹੈਗਾ, ਮਸਲਾ ਇੱਥੇ ਜ਼ਿੰਦਗੀਆਂ ਦਾ ਹੈ ਜੀ। ਇੱਥੇ ਇੰਨੇ ਇੰਨੇ
ਹਾਂ ਮਾਰਨਾ ਇਸ ਤੋਂ ਵੱਡਾ ਪਾਪ ਕੀ ਹੋ
ਗਊ ਸਾਡੇ ਲਈ ਮਾਤਾ ਜੀ, ਸਿੱਧੀ ਜਿਹੀ ਗੱਲ ਹੈ ਇਹ
ਬੇਨਤੀ ਹੈ ਜੀ ਇੱਕ। ਇਹ ਮੁੰਡਾ ਨਾ ਜੀ ਡੇਢ ਮਹੀਨੇ ਤੋਂ ਪੱਠੇ ਲੈ ਕੇ ਆਉਂਦੇ ਆ, ਪਾ ਕੇ ਜਾਂਦੇ ਆ, ਸੁਬਾਹ ਆਉਂਦੇ ਡੇਲੀ।
ਸਾਰੇ ਮੁੰਡੇ ਨੇ ਵਿਚਾਰੇ ਨੇ।
ਤੇ ਇਹਨਾਂ ਦੇ ਅੰਦਰ ਨਾ ਜੀ ਲਿਫਾਫੇ ਆ ਸ਼ਹਿਰ ਦੇ ਖਾਦੇ ਹੋਏ ਪਸ਼ੂਆਂ ਦੇ। ਜਦੋਂ ਡਾਈਟ ਇਹ ਆਪਣਾ ਇੱਥੇ ਪਰਾਲੀ ਵਗੈਰਾ ਖਾਂਦੇ ਹੈਗੇ, ਜਿਹਦਾ ਹਰਾ ਖਾਈ ਜਾਂਦਾ, ਨਰਮਾ ਹਜਮ ਆਈ ਜਾਂਦਾ ਜੀ। ਪਰਾਲੀ ਜਦੋਂ ਅੰਦਰ ਰੱਸੇ ਵਾਂਗੂ ਜਾਂਦੀ ਹੈ ਜੀ ਉਹ ਬਟਾ ਖਾ ਕੇ ਜੀ, ਮੁੜ ਕੇ ਪਾਣੀ ਡੱਕ ਕੇ ਪੀ ਲਿਆ, ਅਫਰੇਵਾ ਹੋ ਕੇ ਪਸ਼ੂ ਕੁਛ ਇਸ ਤਰ੍ਹਾਂ ਮਰਦੇ ਆ, ਕੁਛ ਭੁੱਖ ਨਾਲ ਮਰਦੇ ਸੀ। ਹੁਣ ਡੇਢ ਮਹੀਨਾ ਹੋ ਗਿਆ ਜੀ, ਹੁਣ ਪਸ਼ੂ ਨਹੀਂ ਮਰਿਆ, ਡੱਕਵਾਂ ਪੱਠੇ ਪੈ ਰਹੇ ਹੈਗੇ।
ਜਿੱਦੇ ਦੀਆਂ ਸੰਸਥਾਵਾਂ ਆਉਣ ਲੱਗੀਆਂ ਨੇ, ਉਹਦੇ ਦਾ ਪਸ਼ੂ ਨਹੀਂ ਮਰਿਆ ਜੀ।
ਪਰ ਬੇਨਤੀ ਹੈ ਜੀ
ਤੁਸੀਂ ਐਂ ਲਾਓ ਜੀ, ਅੱਜ ਦੋ ਟਰੈਕਟਰ ਪੰਜਾਹ ਕੁਇੰਟਲ ਅਚਾਰ ਪਾ ਕੇ ਗਏ ਜੀ, ਪੰਦਰਾਂ ਕੁਇੰਟਲ ਤੂੜੀ ਜੀ।
ਰੋਜ਼ ਕਿਸੇ ਦੀ ਮਿਹਨਤ
ਅੱਜ ਦੀ ਵੀਡੀਓ ਵੀ ਹੈਗੀ ਹੈ ਬਕਾਇਦਾ ਜੀ।
ਚਿਰ ਤੁਸੀਂ ਕਰ ਸਕਦੇ ਹੋ, ਕਿੰਨਾ ਚਿਰ
ਮਿਹਨਤ ਕਰਕੇ ਵਿਚਾਰੇ।
ਦਸ ਹਜ਼ਾਰ ਰੁਪਏ ਹੁਣ ਜਿਵੇਂ ਹੁਣ ਬਾਈ ਜੀ ਨੇ ਸਾਨੂੰ ਦੇ ਦਿੱਤਾ ਇੱਕ ਦਿਨ ਦਾ ਜੀ, ਬਾਈ ਜੀ ਕਹਿੰਦਾ ਮੇਰੇ ਵੱਲੋਂ ਪਾ ਦਿਓ, ਪਰਸੋਂ ਦਿੱਤੇ ਇਹਨਾਂ ਨੇ ਜੀ। ਅਸੀਂ ਰੋਜ਼ ਰੋਜ਼ ਦਸ ਹਜ਼ਾਰ ਰੁਪਏ ਕਿੱਥੋਂ ਮੰਗਾਂਗੇ?
ਜਿੰਨਾ ਚਿਰ ਅਸੀਂ ਮਿੰਟਾਂ ਨਾਲ ਚਲਾ ਸਕਦੇ ਚਲਾ ਸਕਦੇ ਹਾਂ ਜੀ।
ਦਸ ਹਜ਼ਾਰ ਦੀ ਡਾਈਟ ਨਾ ਉਹਨਾਂ ਨੂੰ ਜਿੰਨੀ ਰਿਕੁਆਇਰਡ ਆ ਉਹਦੀ ਪੱਚੀ ਪਰਸੈਂਟ ਹੀ ਆ ਮਸਾਂ ਜੀ। ਮਤਲਬ ਉਹਦੇ ਨਾਲ ਵੀ ਕੋਈ ਫਾਇਦਾ ਨਹੀਂ, ਉਹ ਤਾਂ ਬਸ ਐਵੇਂ ਸਾਨੂੰ ਅੱਖਾਂ
ਤੁਸੀਂ ਐਮਐਲਏ ਸਾਹਿਬ ਨੂੰ ਕਿਉਂ ਨਹੀਂ ਮਿਲਦੇ? ਇਹਦਾ ਤਾਂ
ਕਿਹੜਾ ਜੀ ਐਮਐਲਏ? ਕਿਹੋ ਜਿਹੀਆਂ ਗੱਲਾਂ ਕਰਦੇ
ਆ ਕੇ ਨਹੀਂ ਖੜਿਆ ਜੀ।
ਮੈਡਮ, ਇੱਕੋ ਬੇਨਤੀ ਹੈ, ਇਹਦਾ ਹੱਲ ਤੁਸੀਂ ਕਰ ਸਕਦੇ ਹੋ।
ਉਹ ਤਾਂ ਸ਼ਹਿਰ 'ਚ ਨਹੀਂ ਮਿਲੇ ਜੀ।
ਅਸੀਂ ਮਹੀਨਾ ਹੋ ਗਿਆ ਸਾਨੂੰ ਜ਼ੋਰ ਲਾਉਂਦਿਆਂ ਨੂੰ।
ਸ਼ਹਿਰ ਦਾ ਪਾਰਕਿੰਗ ਦਾ
ਇੱਕ ਕਰੋੜ ਐਮਐਲਏ ਨਹੀਂ ਮਿਲਦੇ, ਉਹ ਉਹ ਪਸ਼ੂ ਮੰਤਰੀ ਨੂੰ ਮਿਲੋ, ਜਿਹੜੇ ਖੁੱਡੀਆਂ ਸਾਹਿਬ ਨੂੰ ਮਿਲੋ, ਉਹ ਵੀ ਮੰਤਰੀ ਹੈਗੇ।
ਕਿਹੜੇ ਜੀ? ਜਿੱਦੇ ਖੁੱਡੀਆਂ ਸਾਹਿਬ ਸਾਡੇ ਕੋਲ ਨੇ ਆਈ ਜੀ, ਉਹਨੂੰ ਦੱਸਾਂਗੇ ਵੀ ਅਸੀਂ ਵੀ ਬੰਦੇ ਹੈਗੇ, ਅਸੀਂ ਘੇਰਾਂਗੇ ਉਹਨੂੰ।
ਮੈਡਮ, ਕਿਸੇ 'ਚ ਕੋਈ ਦਮ ਨਹੀਂ ਜੀ। ਅਸੀਂ ਮਹੀਨਾ ਹੋ ਗਿਆ ਜੀ, ਕਦੇ ਡੀਸੀ ਦਫ਼ਤਰ ਜਾਂਦੇ ਆ, ਕਦੇ ਨਗਰ ਨਿਗਮ ਜਾਂਦੇ ਆ, ਕਦੇ ਕਿੱਥੇ ਜਾਂਦੇ ਆ ਜੀ। ਉਹ ਕਹਿੰਦਾ ਮੈਂ ਤਾਂ ਵੋਟਾਂ ਪਾਉਣ ਆਇਆ ਜੀ ਕਹਿੰਦਾ।
ਸਾਨੂੰ ਖੜ ਕੇ ਉਹ ਕਮਿਸ਼ਨਰ ਕਾਰਪੋਰੇਸ਼ਨ ਨੂੰ ਕਾਲ ਕਰਦਾ, ਅਰੇ ਰਾਹੁਲ ਯਾਰ, ਉਹ ਦੇਖੋ ਯਾਰ ਕੀ ਕਰਨਾ ਹੈ ਉਸਕਾ ਯਾਰ ਕਰੋ, ਮੇਰੇ ਪਾਸ ਕੰਪਲੇਂਟਸ ਆ ਰਹੀ ਹੈ। ਉਹ ਕਹਿੰਦੇ ਜੀ ਅਸੀਂ ਕਰ ਦਿੰਦੇ ਹਾਂ। ਉਸ ਤੋਂ ਬਾਅਦ ਉਹਨਾਂ ਕੋਲ ਹੋਰ ਅਗਲੇ ਮੁੱਦੇ ਆ।
ਨਹੀਂ ਜੀ, ਉਹਨਾਂ ਕੋਲ ਮਿੱਠੀਆਂ ਗੋਲੀਆਂ ਮੈਡਮ।
ਸਾਡਾ ਇੱਕ ਵਾਰ ਜਾਂਦਾ ਕਦੇ ਸਾਨੂੰ ਮਿਲ ਲੈਂਦੇ, ਪੰਜ ਵਾਰ ਜਾਏ ਤਾਂ ਮੈਡਮ ਅਫਸਰ ਮਿਲਦੇ ਆ ਜੀ। ਮਤਲਬ ਇਹ ਹੈ ਮੈਡਮ, ਕੋਈ
ਜਗਸੀਰ ਸਿੰਘ ਆਇਆ ਸੀਗਾ ਜੀ, ਜਗਸੀਰ ਸਿੰਘ ਐਮਐਲਏ ਪੰਦਰਾਂ ਦਿਨ ਪਹਿਲਾਂ। ਹਾਂ ਵੀ ਉਹ ਬਾਬੇ ਨੂੰ ਕਹੇ ਮੇਰੇ ਕੋਲ ਹੋ ਕੇ ਜਾਊ। ਪਹਿਲਾਂ ਤੈਨੂੰ ਨੀ ਕੋਈ ਪੁੱਛਦਾ ਜੀ, ਆਪ ਨੂੰ ਐਮਐਲਏ ਨੂੰ ਨੀ ਕੋਈ ਪੁੱਛਦਾ ਜੀ, ਤੇ ਇਹ ਕਿੱਥੋਂ ਆਏ ਉਹਦੇ ਕੋਲ ਜੀ?
ਮੈਡਮ, ਇਹ 'ਚ ਨਾ ਇਹਦਾ ਹੱਲ ਇੱਕ ਇਹ ਸੀਗਾ ਬੇਨਤੀ ਵੀ ਜੇ ਤੁਸੀਂ ਡੀ ਸਾਹਿਬ ਨੂੰ ਕੋਈ ਕਹਿ ਕੇ ਮੈਡਮ ਇੱਕ ਨੋਡਲ ਅਫਸਰ ਹੋ ਕੋਈ ਚੰਗਾ ਇਮਾਨਦਾਰ ਲਗਾ ਦੇਣ ਜੀ, ਵੀ ਕੋਈ ਬੰਦਾ ਤਾਂ ਹੋਵੇ ਨਾ ਜਿਹਨੂੰ ਕੋਈ ਗੱਲਬਾਤ ਕਹਿ ਸਕੀ ਜੀ। ਹੁਣ ਇੱਥੇ ਤਾਂ ਕੋਈ ਹੈ ਨਹੀਂ, ਇੱਥੇ ਵਿਚਾਰੇ ਇੱਕ ਮੈਨੇਜਰ ਸਾਹਿਬ ਹੈ, ਉਹ ਅੱਠ ਦਸ ਘੰਟੇ ਡਿਊਟੀ ਤੇ ਆਉਂਦੇ ਆ, ਉਹ ਪ੍ਰਾਈਵੇਟ ਮੁਲਾਜ਼ਮ ਹੈ ਜੀ, ਜਿੰਨੀ ਕੁ ਸੈਲਰੀ ਲੈਂਦੇ ਜਿਹੜੇ ਬਾਬਾ ਜੀ ਰੱਖਿਆ ਜੀ, ਉਹਦੀ ਵਿਚਾਰੇ ਉਹ ਤਾਂ ਜਿਵੇਂ ਉਹਦੀ ਹੁਣ ਕੌਣ ਸੁਣਦਾ ਜੀ ਉਹਦੀ?
ਜਾਂ ਇਹਦਾ ਇੱਕ ਹੱਲ ਹੋਰ ਹੈਗਾ
ਅੱਠ ਦਸ ਘੰਟੇ ਆ ਕੇ ਬਸ ਚਲੇ ਜਾਂਦੇ।
ਉਹ ਤਾਂ ਉਹ ਤਾਂ ਨੈਚੁਰਲੀ ਜਾਣਾ ਹੀ ਹੈ।
ਜਾਂ ਬੀਬਾ ਜੀ, ਇਹਦਾ ਫੰਡ ਜਿਹੜਾ ਰਿਲੀਜ਼ ਹੁੰਦਾ ਡੀਸੀ ਸਾਹਿਬ ਬੰਨਿਓ ਜੀ, ਜੋ ਵੀ ਚਾਰ
ਉਹ ਨਹੀਂ ਰੱਖਿਆ
ਉਹਦੀ ਕਮੇਟੀ ਬਣਾ ਦੇ ਤੁਹਾਡੇ ਸਾਰੇ ਦੀ ਕਮੇਟੀ ਬਣਾ ਦੇ।
ਵਗੈਰਾ ਹਾਂਜੀ, ਉਹਦੇ ਬਿੱਲ ਉਹਦੇ ਬਿੱਲ ਅਸੀਂ ਦੇ ਦਿਆ ਕਰਾਂਗੇ ਜੀ, ਉਹ ਡਾਇਰੈਕਟ ਉਹਨਾਂ ਦੇ ਖਾਤੇ 'ਚ ਪਾ ਦੇਣੇ ਜੀ। ਇਹ ਬਾਬਾ ਨੂੰ ਚੋਂ ਨਿਕਲ ਜੂਗਾ ਜੀ।
ਇੱਕ
ਮੇਰੇ ਹਿਸਾਬ ਨਾਲ ਤੁਹਾਡੇ ਸਾਰਿਆਂ ਦੀ ਕਮੇਟੀ ਬਣਾਉਣੀ ਚਾਹੀਦੀ, ਜਿਹੜੇ ਪੈਸੇ ਹੋਣ ਇਹ ਤੁਹਾਡੇ ਸਾਈਨ ਉਹਦੇ ਚ ਕਿ ਹਾਂ ਵੀ ਆਪ ਪੈਸਾ ਲੱਗਿਆ ਹੈਗਾ, ਇਹ ਗਿਆ ਹੈਗਾ, ਇਸ ਤਰ੍ਹਾਂ
ਹਾਂਜੀ।
ਮੈਡਮ ਹੋਰ ਵੀ ਹੈ ਮੈਡਮ, ਅਸੀਂ ਕਹਿੰਦੇ
ਹੁੰਦੇ
ਫੰਡ ਵੀ ਡਾਇਰੈਕਟ ਅਗਲੇ ਕੋਲ ਜਾ ਵੜੇ, ਸਾਨੂੰ ਕੋਈ ਲੋੜ ਨਹੀਂ, ਅਸੀਂ ਖਾਣਾ ਹੀ ਨਹੀਂ
ਮੈਡਮ ਕਮੇਟੀ ਨੂੰ ਫੰਡਸ ਵੀ ਨਾ ਦਿਓ ਮੈਡਮ, ਜਿਹੜੀ ਡਾਈਟ ਹੈ ਆਪਾਂ ਨੂੰ ਪਤਾ ਤਾਂ ਹੈ ਨਾ ਵੀ ਇੱਕ ਪਸ਼ੂ ਦੀ, ਜਿਵੇਂ ਬਾਈ ਜੀ ਦੱਸ ਰਹੇ ਸੀ ਵੀ ਛੇ ਕਿਲੋ ਜਾਂ ਸੱਤ ਕਿਲੋ ਡਾਈਟ ਹੈ, ਪਸ਼ੂਆਂ ਦੀ ਗਿਣਤੀ ਕਰਨ ਉਨੀ ਡਾਈਟ ਰੋਜ਼ਾਨਾ ਆ ਜਾ ਕਰੇ, ਸਾਨੂੰ ਫੰਡ ਦੀ ਲੋੜ ਨਹੀਂ, ਜਿਹੜੀ ਮਰਜ਼ੀ ਬੰਦੇ ਤੋਂ ਮੰਗਵਾ ਲੈਣ ਜੀ।
ਦੇਖ ਰੇਖ ਹੀ ਹੋ ਜਾਏਗਾ।
ਸਾਨੂੰ ਫੰਡ ਦੀ ਨਹੀਂ ਲੋੜ।
ਅਸੀਂ ਤਾਂ ਸੇਵਾ ਕਰਨੀ ਹੈ ਜੀ। ਬਿਲਕੁਲ। ਜਿਹਦੇ ਹਾਂ ਜੇ ਫੰਡ ਆਣਗੇ ਤਾਂ ਉਹਦੇ ਚ ਫਿਰ
ਹਜ਼ਾਰ
ਡੀਸੀ ਸਾਹਿਬ ਦੇ ਅੰਡਰ ਚੱਲੂਗੀ ਜੀ ਇਹ ਡਾਈਟ ਮਨੀ ਜਿਹੜੀ ਡੀਸੀ ਸਾਹਿਬ ਦੇ ਧਿਆਨ 'ਚ ਲੱਗੇ ਜੀ ਇੱਥੇ।
ਜਿੱਡੀ ਗਊਸ਼ਾਲਾ ਜੀ, ਉਸ ਹਿਸਾਬ ਨਾਲ ਇੱਥੇ ਕੋਈ ਪ੍ਰਬੰਧ ਨਹੀਂ ਹੋਣਾ।
ਪੰਦਰਾਂ ਬੰਦੇ
ਦੇਖੋ ਜੀ, ਸਾਡੇ ਧਰਮ 'ਚ ਅਸੀਂ ਹਿੰਦੂ ਧਰਮ ਨਾਲ ਬਿਲੋਂਗ ਕਰਦੇ ਹਾਂ, ਅਸੀਂ ਤਾਂ ਗਾਂ ਨੂੰ ਮਾਤਾ ਕਹਿੰਦੇ ਆ ਜੀ।
ਹੋਰ ਸੀ ਮੈਡਮ ਜੀ।
ਸਿੱਖ ਧਰਮ ਦੇ ਗੁਰੂ ਸਾਹਿਬ ਨੇ ਕਿਹਾ ਗਊ ਗਰੀਬ ਦੀ ਰੱਖਿਆ ਕਰਨ ਵਾਸਤੇ ਜੀ।
ਨਹੀਂ ਤਾਂ ਤਾਂ ਹੀ ਤਾਂ ਬਾਦਲ ਸਾਹਿਬ ਨੇ ਬਣਾਇਆ।
ਜਦੋਂ ਗਊ ਹਾਂਜੀ, ਬਾਦਲ ਸਾਹਿਬ ਨੇ ਤਾਂ ਇਹ ਸੋਚ ਕੀਤੀ, ਪਰ ਜਦੋਂ ਇਹ ਹੋ ਹੀ ਨਹੀਂ ਰਿਹਾ ਜੀ।
ਇਸ ਪਾਰਟੀ ਨੇ ਜਮੀ ਫਿਰ
ਇਦੋਂ ਤਾਂ
ਉਹਨਾਂ ਨੇ ਕੀ ਕੀਤਾ, ਬਾਦਲ ਸਾਹਿਬ ਨੇ ਪਹਿਲਾਂ ਗਊਸ਼ਾਲਾ ਸਟੋਰ ਬਣਾਇਆ ਤੂੜੀ ਦਾ, ਉਹਨਾਂ ਨੇ ਪ੍ਰਬੰਧ ਡੀਸੀ ਨੂੰ ਦਿੱਤਾ।
ਇਦੋਂ ਤਾਂ ਅਸੀਂ ਕਹਿੰਦੇ
ਨਹੀਂ ਨਹੀਂ, ਪਹਿਲੇ ਉਹਨਾਂ ਨੇ ਪਹਿਲੇ ਗਊਸ਼ਾਲਾ ਬਣਾਈ, ਫਿਰ ਸੈਸ ਲਾਇਆ, ਗਊ ਸੈਸ ਲਾਇਆ ਤਾਂ ਕਿ ਇੱਕ ਪਰਸੈਂਟ ਕਲੈਕਟ ਹੋ, ਜਿਹੜਾ ਇੱਕ ਫੰਡ ਹੋਏ।
ਗਊ ਸੈਸ ਲੱਗਦਾ ਜੀ।
ਫਿਰ ਉਹਨਾਂ ਨੇ ਗਊ ਰਕਸ਼ਾ ਬੋਰਡ ਬਣਾਇਆ।
ਹਾਂਜੀ ਹਾਂਜੀ।
ਇਹ ਸਾਰਾ ਕੁਝ ਤਾਂ ਕਿ ਤਾਂ ਕਿ ਉਹ ਬੋਰਡ ਇੱਕ ਬੰਦਾ ਜੇ ਸਾਰੇ ਗਊਸ਼ਾਲਾ ਨੂੰ ਦੇਖਣਗੇ।
ਇਹਨਾਂ ਨੇ ਪਤਾ ਕੀ ਕੀਤਾ, ਦੋ ਚਾਰ ਦਿਨਾਂ ਚ, ਪਿਛਲੇ ਦਿਨਾਂ ਦੇ ਵਿੱਚ ਇਹ ਸਾਡੇ ਪਿੰਡ ਗਏ ਸੀ, ਆ ਬਾਬੇ ਦੀ ਫੋਟੋ ਵੇਖ ਕੇ।
ਬਣਾ ਦਿਓ ਨਾ ਵੇ ਦੇ ਜਸਟ ਮੋਨੀਟਰ ਕਿ ਹਾਂ ਵੀ ਕਿੰਨਾ ਆ ਗਿਆ ਚਾਰਾ, ਮਿਲ ਗਿਆ ਉਹਨਾਂ ਨੂੰ, ਭੁੱਖੇ ਤਾਂ ਨਹੀਂ ਮਰ ਰਹੇ ਨੇ, ਸੋ that ਤੁਹਾਡੇ ਤੇ ਤੁਹਾਡਾ ਕੰਮ ਵੀ ਘਟ ਜਾਊਗਾ, you will have some genuine feedback. ਬਾਕੀ ਆਪਣੇ ਲੈਵਲ 'ਚ ਵੀ ਬਹੁਤ ਕੁਝ ਕਰੀ ਜਾ ਰਹੇ ਨੇ, ਜਿਹੜੀ ਘਾਟ ਕਮੀਆਂ ਆਪਣੇ ਵੱਲੋਂ ਵਿਚਾਰੇ ਕਰੀ ਜਾ ਰਹੇ ਨੇ। ਸੋ ਤੁਸੀਂ ਇਹਨਾਂ ਨੂੰ ਇਨਵੋਲਵ ਕਰਕੇ
ਇਹਨਾਂ ਨੂੰ ਕਹੋ ਕਾਈਂਡਲੀ ਮੈਨੂੰ ਮਿਲ ਲੈਣਗੇ, ਮੈਂ ਮਾਰਨਿੰਗ 'ਚ ਮਿਲ ਲੈਣਗੇ, ਆਈਲ ਇੰਸ਼ੋਰ ਇਹਨਾਂ ਦਾ ਗ੍ਰੀਵੈਂਸ ਰਿਜ਼ੋਲਵ।
ਤੇ ਫਿਰ ਤੁਹਾਨੂੰ ਇਹ ਪ੍ਰਧਾਨ ਸਾਹਿਬ ਆਣਗੇ, ਕੀ ਨਾਮ ਹੈ ਪ੍ਰਧਾਨ ਵਿਪਿਨ ਕੁਮਾਰ ਹੈਗਾ, ਤੁਹਾਡੇ ਕੋਲ ਆਣਗੇ, ਇਹਦਾ ਕੁਝ ਸੌਰਟ ਆਊਟ ਕਰ ਦਿਓ ਜੀ।
ਵਿਪਨ ਕੁਮਾਰ ਜੀ।
And any help needed from me, I'll be happy to help ਜੀ। ਠੀਕ ਹੈ, thank you so much, thank you ਜੀ।
ਬਹੁਤ ਬਹੁਤ ਧੰਨਵਾਦ ਜੀ ਬਾਈ ਜੀ, ਵੀ ਬਈ ਆਹ ਸਾਡਾ ਹੱਲ ਹੋ ਜਾਵੇ ਸਾਡਾ ਬਸ।
ਦਸ ਦਿਨ ਹੁਣ ਤੋਂ ਜੇ
ਮੈਡਮ, ਬਸ ਸਾਨੂੰ ਤਾਂ ਤੁਹਾਡੇ ਤੁਹਾਡੇ ਤੇ ਸਾਨੂੰ ਆਸ ਹੈ ਵੀ ਤੁਸੀਂ ਹੱਲ ਕਰ ਸਕਦੇ ਹੋ ਜੀ।
ਸਾਡੀ ਗੋਲੀ
ਇਸ ਤੋਂ ਪਹਿਲਾਂ ਅਸੀਂ ਬਹੁਤ ਟੱਕਰਾਂ ਮਾਰੀਆਂ।
ਕਮੇਟੀ ਜਿਵੇਂ ਕਿ ਇੱਕ ਕਮੇਟੀ ਜੇ ਹੋ ਜਾਏ ਨਾ, ਹੋ ਸਕਦਾ ਹੈ ਕਿ ਸਰਕਾਰ ਦੇ ਕੋਲ ਦਸ ਮਹੀਨਾ ਪਰ ਪੈਸੇ ਨਹੀਂ ਆਣ, ਉਹ ਨੀਚੇ ਚ ਤੁਸੀਂ ਪਾ ਸਕਦੇ ਹੋ, ਇਹ ਪਤਾ ਹੈ ਕਿ
ਉਹਦੇ ਉਹਦੇ ਵਾਸਤੇ ਵੀ ਅਸੀਂ ਤਿਆਰ ਹਾਂ ਜੀ। ਉਹ ਅਸੀਂ ਮਹੀਨਾ- ਅਸੀਂ ਆਪੇ ਪੈਸੇ ਦੇ ਦਾਂਗੇ।
ਅਸੀਂ ਬਾਬੇ ਨੇ ਇੰਨੀ ਗੱਲ ਕੀਤੀ, ਇਕੱਲੀ ਤੂੜੀ ਦੇ ਦੇ ਜੀ, ਪੱਠੇ ਵੀ ਅਸੀਂ ਆਪ ਦੇ ਕੋਲ ਪਾਵਾਂਗੇ ਜੀ।
ਅਸੀਂ ਪੈਸੇ ਵੀ ਲਾ ਦਾਂਗੇ ਮਹੀਨੇ ਤੁਹਾਨੂੰ ਮਿਲ
ਨਾਲੇ ਇਹਨਾਂ ਦਾ ਕੰਮ ਸੌਖਾ ਹੋ ਜਾਊਗਾ, ਦੇਖ ਰਹੀ ਜਦ ਪਬਲਿਕ ਕਰ ਰਹੀ ਹੈ ਤਾਂ ਇਹਨਾਂ ਦਾ ਵੀ ਸਿਰਦਰਦੀ ਘੱਟ ਹੋਊਗੀ ਅਫਸਰ
ਮੈਡਮ ਪਤਾ ਕੀ, ਉਹਨਾਂ ਨੂੰ ਤੀਹ ਹਜ਼ਾਰ ਰੋਜ਼ ਦਾ ਆਉਂਦਾ ਜੀ।
ਬਕਾਇਦਾ ਬਿਲਿੰਗ ਦਵਾਂਗੇ ਜੀ, ਸਾਰਾ ਕੁਝ।
ਦਸ ਹਜ਼ਾਰ ਹੀ ਪਾ ਦੇ ਪੱਠਿਆਂ ਦਾ ਜੀ ਇਕੱਲਾ।
ਪਚਵੰਜਾ ਲੱਖ ਰੁਪਇਆ ਚਾਰ ਦਾ ਖੜਾ ਜੀ ਪਿਛਲੀ ਪੇਮੈਂਟ ਜੀ।
ਉਹ ਤਾਂ ਦੇਣੀ ਨਹੀਂ ਹੈ ਸਰਕਾਰ ਤਾਂ ਕਰਜ਼ਾਈ ਤਾਂ ਸੂਬੇ ਨੂੰ ਕਰਤਾ, ਪੈਸੇ ਤਾਂ ਹੈ ਨਹੀਂ ਤਨਖਾਹਾਂ
ਜਿਹੜੇ ਜ਼ਿਮੀਦਾਰ ਨੇ ਮੈਡਮ ਦਿੱਤਾ ਹੈਗਾ, ਉਹਦੇ ਕੋਲੇ ਚਾਰ ਕਿੱਲੇ ਪੈਲੀ ਹੈ ਜੀ, ਸੱਠ ਕਿੱਲੇ ਬੰਨ ਠੇਕੇ ਤੇ ਸੀ, ਵਿਚਾਰਾ ਜਾ ਕੇ ਮੁੜੇ ਹੁੰਦਾ ਜੀ।
ਇਹ ਨਾ ਇਹ ਨਾ ਹੁਣ ਕੇਜਰੀਵਾਲ ਵਾਸਤੇ ਸਾਰੇ ਦੇਸ਼ 'ਚ ਹੁਣ ਫਿਰ ਰਿਹਾ ਹੈ ਤਾਂ ਪੈਸੇ ਲੋਕਾਂ ਵਾਸਤੇ ਕਿੱਥੇ ਹੋਣੇ ਨੇ ਬਈ?
ਅੰਦਰ ਤਾੜ ਕੇ ਜਾਈਆਂ ਨੂੰ ਮਾਰੀ ਜਾਂਦੇ।
ਫਿਰ ਇਹਨਾਂ ਨੂੰ
ਗਲਤੀ ਤਾਂ ਆਪਾਂ ਕਰ ਬੈਠੇ ਨਾ।
ਉਸ ਤੋਂ ਬਾਈ ਸਾਡੇ ਰੋਜ਼ ਗਰੁੱਪ 'ਚ ਵੇਚਦੇ ਆ ਜੀ ਵਿਚਾਰੇ।
ਥੱਲੇ ਵੀ ਤਾਂ ਇੰਨੀਆਂ ਹੀ ਖੁੱਲੀਆਂ ਪਈਆਂ ਨੇ ਬਠਿੰਡੇ 'ਚ, ਉਹ ਸਾਰੀ ਸੜਕਾਂ 'ਚ ਰਾਤ ਨੂੰ ਕਿੰਨੇ ਐਕਸੀਡੈਂਟਸ ਹੁੰਦੇ ਨੇ, ਨਾਲ ਉਹਨਾਂ ਨੂੰ ਸੱਟ ਲੱਗਦੀ ਹੈ, ਨਾਲ ਇਨਸਾਨ ਮਰਦੇ ਨੇ।
ਤੁਸੀਂ ਬੀਬਾ ਜੀ ਨੂੰ ਬੁਲਾਓ।
ਡੇਢ ਮਹੀਨਾ ਹੋ ਗਿਆ ਬਾਈ
ਇਹਦੀ ਡਾਈਟ ਮਨੀ ਨਗਰ ਨਿਗਮ ਨੂੰ ਪੁੱਛੋ ਵੀ ਕਿੰਨੀ ਪਈ ਹੈ ਜੀ, ਆਪ ਹੀ ਦੱਸਣਗੇ ਜੀ।
ਹਾਂ, ਗੇੜਾ ਲਵਾ ਦਿਓ।
ਅੰਦਰ ਵੀ।